ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਇਸ ਤਰ੍ਹਾਂ ਰਾਜਾ ਬਿਭੌਰ ਦੇ ਪ੍ਰੇਮ ਕਰਕੇ ਜਦ ਕੁਝ ਸਮਾਂ ਇੱਥੇ ਬੀਤ ਗਿਆ ਤਾਂ ਆਪ ਜੀ ਨੇ ਵਾਪਸ ਅਨੰਦਪੁਰ ਜਾਣ ਦੀ ਤਿਆਰੀ ਕਰ ਲਈ। ਦੂਸਰੇ ਦਿਨ ਹੀ ਰਣਜੀਤ ਨਗਾਰਾ ਵਜਾ ਕੇ ਸਭ ਸਾਜੋ ਸਮਾਨ ਸਹਿਤ ਅਨੰਦਪੁਰ ਨੂੰ ਚੱਲ ਪਏ। ਅਨੰਦਪੁਰ ਪਹੁੰਚ ਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਸਥਾਨ ਦੇ ਦਰਸ਼ਨ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਅਤੇ ਫਿਰ ਆਪਣੇ ਮਹਿਲਾਂ ਵਿੱਚ ਜਾ ਵਿਸ਼ਰਾਮ ਕੀਤਾ। ਅਨੰਦਪੁਰ ਵਾਸੀਆਂ ਨੇ ਬਹੁਤ ਖੁਸ਼ੀਆਂ ਅਤੇ ਦੀਪਮਾਲਾ ਕੀਤੀ। ਸਤਿਗੁਰੂ ਜੀ ਨੇ ਆਪਣੇ ਮਹਿਲਾਂ ਦੀ ਮੁਰੰਮਤ ਕਰਵਾਈ ਅਤੇ ਜਿਹੜੇ ਲੋਕ ਅਨੰਦਪੁਰ ਛੱਡ ਕੇ ਚਲੇ ਗਏ ਸਨ, ਉਹਨਾਂ ਨੂੰ ਵਾਪਸ ਮੰਗਵਾ ਕੇ ਹਰ ਪ੍ਰਕਾਰ ਦੀ ਸਹਾਇਤਾ ਦੇ ਕੇ ਮੁੜ ਵਸਾਇਆ ਅਤੇ ਸ਼ਹਿਰ ਦੀ ਰੌਣਕ ਵਧਾਈ। ਜਿਉਂ-ਜਿਉਂ ਸਿੱਖ ਸੰਗਤਾਂ ਨੂੰ ਗੁਰੂ ਜੀ ਦੇ ਵਾਪਸ ਅਨੰਦਪੁਰ ਆ ਜਾਣ ਦਾ ਪਤਾ ਲੱਗਦਾ, ਸੰਗਤਾਂ ਘੋੜੇ, ਸ਼ਸਤਰ, ਬਸਤਰ, ਧਨ ਆਦਿ ਬਹੁਤ ਭੇਟਾ ਲੈ ਕੇ ਗੁਰੂ ਜੀ ਦੇ ਕੋਲ ਹਾਜ਼ਰ ਹੁੰਦੀਆਂ। ਦਿਨੋਂ ਦਿਨ ਗੁਰੂ ਜੀ ਦੀ ਮਹਿਮਾ ਵਧਣ ਲੱਗੀ ਅਤੇ ਅਨੰਦਪੁਰ ਰੌਣਕਾਂ ਦਾ ਕੇਂਦਰ ਬਣ ਗਿਆ। ਜਦ ਗੁਰੂ ਜੀ ਦੇ ਤੇਜ ਪ੍ਰਤਾਪ ਨਾਲ ਅਨੰਦਪੁਰ ਵਿੱਚ ਪਹਿਲਾਂ ਵਾਂਗ ਹੀ ਕਾਰ ਵਿਹਾਰ, ਜਿਵੇਂ ਕਿ ਸ਼ਿਕਾਰ ਖੇਡਣਾ, ਸਿੱਖਾਂ ਨੂੰ ਉਪਦੇਸ਼ ਕਰਨਾ, ਅੰਮ੍ਰਿਤ ਛਕਾਉਣਾ ਤੇ ਸਿੰਘ ਸਜਾ ਕੇ ਯੁੱਧ ਵਿੱਦਿਆ ਦੇ ਅਭਿਆਸ ਕਰਨੇ ਆਦਿ ਹੋਣ ਲੱਗੇ, ਤਾਂ ਭੀਮ ਚੰਦ ਨੇ ਗੁਰੂ ਜੀ ਨਾਲ ਸੁਲ੍ਹਾ ਕਰਕੇ ਰਹਿਣਾ ਹੀ ਠੀਕ ਵਿਚਾਰਿਆ। ਉਸਨੇ ਆਪਣੇ ਮੰਤਰੀ ਪਰਮਾਨੰਦ ਨੂੰ ਅਮੋਲਕ ਭੇਟਾ ਦੇ ਕੇ ਗੁਰੂ ਜੀ ਕੋਲ ਭੇਜਿਆ ਅਤੇ ਬੇਨਤੀ ਕੀਤੀ ਕਿ ਮੇਰੀ ਪਿਛਲੀ ਗਲਤੀ ਨੂੰ ਮਾਫ਼ ਕਰਕੇ ਅੱਗੇ ਤੋਂ ਮੇਲ ਮਿਲਾਪ ਰੱਖਿਆ ਜਾਵੇ। ਗੁਰੂ ਜੀ ਨੇ ਕਿਹਾ, ਜੇਕਰ ਤੁਸੀਂ ਵਿਰੋਧ ਛੱਡ ਕੇ ਸਾਡੇ ਨਾਲ ਮੇਲ ਮਿਲਾਪ ਰੱਖੋਗੇ ਤਾਂ ਅਸੀਂ ਵੀ ਤੁਹਾਡੇ ਨਾਲ ਬਿਨਾਂ ਕਿਸੇ ਭੇਦ ਭਾਵ ਦੇ ਵਰਤਾਅ ਕਰਾਂਗੇ। ਇੱਧਰ ਗੁਰੂ ਜੀ ਨੇ ਆਪਣੇ ਕਾਰੀਗਰਾਂ ਨੂੰ ਯੁੱਧ ਵਾਸਤੇ ਬਹੁਤ ਸਾਰੇ ਸ਼ਸਤਰ ਤਿਆਰ ਕਰਨ ਵਾਸਤੇ ਹੁਕਮ ਦੇ ਦਿੱਤਾ। ਹਰ ਰੋਜ਼ ਬਰਛੇ, ਤਲਵਾਰਾਂ, ਤੀਰ, ਢਾਲਾਂ ਅਤੇ ਬੰਦੂਕਾਂ ਆਦਿਕ ਤਿਆਰ ਹੋਣ ਲੱਗੇ। ਯੋਧੇ ਯੁੱਧ ਦੀ ਤਿਆਰੀ ਵਾਸਤੇ ਸ਼ਸਤਰਾਂ ਨਾਲ ਯੁੱਧ ਵਿੱਦਿਆ ਦਾ ਅਭਿਆਸ ਕਰਨ ਵਿੱਚ ਜੁਟ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।